ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਲਓ ਜੀ, ਆਪਣਾ ਆਹ ਨਾ ਮੇਨ ਰੋਡ ਤੇ, ਹਾਈਵੇ ਤੇ ਆਪਣਾ ਇਹ ਇੱਥੇ ਜ਼ਮੀਨ ਹੈ, ਪਲਾਟ ਹੈ। ਇੱਥੇ ਆਪਾਂ ਗੱਠਾਂ ਬਣਾਈਆਂ ਸੀਗੀਆਂ ਦੋਸਤੋ। ਊਂ ਤਾਂ ਸਾਰੇ ਹੀ ਗੱਠਾਂ ਬਣਾਈਆਂ। ਗੱਠਾਂ ਦੇਖ ਲਓ ਬਣਾਈਆਂ, ਆਪਾਂ ਕਹਿ ਦਿੰਦੇ ਆ ਬਾਈ ਵਧੀਆ ਟੋਕਾ ਮਾਰਿਆ ਸੀ, ਆਹ ਦੇਖੋ। ਤੇ ਗੱਠਾਂ ਵਾਲੇ ਵੀ ਪਤਾ ਕੀ ਕਰਦੇ ਆ? ਉੱਤੋਂ ਉੱਤੋਂ ਲਵਚਰ ਲਾਉਂਦੇ ਆ। ਦੇਖੋ, ਆ ਇੰਨੀ ਇੰਨੀ ਪਰਾਲੀ ਐ ਧੁਰ ਤਾਈਂ ਆ ਗੇੜਿਆਂ 'ਚ ਛੱਡੀ ਪਈ ਐ। ਵੀ ਜਾਂ ਤੁਸੀਂ ਗੱਠਾਂ ਬਣਾਉਂਦੇ ਤਾਂ ਚੰਗੀ ਤਰ੍ਹਾਂ ਬਣਾ ਲਓ ਦੋਸਤੋ, ਤੇ ਯਾਰ ਐਂ ਕਿਉਂ ਕਰਦੇ ਹੋ? ਆਹ ਦੇਖ ਲਓ, ਹੁਣ ਉਹ ਦੁੱਗਣਾ ਦਕੰਮਣ ਖੜਾ ਹੋ ਗਿਆ ਕਿਸਾਨ ਨੂੰ। ਅੱਗ ਤਾਂ ਆਪਾਂ ਲਾਉਣੀ ਨਹੀਂ ਬਾਈ, ਚਾਹੇ ਦੋ ਦਿਨ ਵੱਧ ਲੱਗ ਜਾਣ। ਵਾਹਣ ਦੇਖ ਲਓ, ਵਾਹਣ ਵੀ ਸੁੱਕਦਾ ਜਾਂਦਾ ਦੋਸਤੋ। ਫਿਰ ਉਸ ਗੱਲ ਨੂੰ ਕੀ ਕਰੀਏ, ਸਰਦਾ ਨਹੀਂ। ਹੁਣ ਅੱਗ ਤਾਂ ਅਸੀਂ ਲਾਉਣੀ ਨਹੀਂ ਜਮਾਂ, ਕੁਛ ਹੀ ਹੋ ਜੇ। ਸਾਡੇ ਆਲੇ ਦੁਆਲੇ ਦਰਖਤ ਦੇਖੋ ਹਰੇ ਭਰੇ ਆ, ਕਿਉਂਕਿ ਅਸੀਂ ਕਦੇ ਅੱਗ ਨਹੀਂ ਲਾਈ। ਹਰੇ ਭਰੇ ਆ ਦੇਖੋ। ਦੋਸਤੋ, ਇਹੀਓ ਬੇਨਤੀ ਹੈ, ਜਿਹੜੇ ਗੱਠਾਂ ਬਣਾਉਂਦੇ ਆ ਵੀਰ, ਚਲੋ ਉਹ ਵੀ ਵਿਚਾਰੇ ਆਪਦੇ ਤਨੋਂ ਮਨੋਂ ਤਾਂ ਵਧੀਆ ਹੀ ਬਣਾਉਂਦੇ ਆ, ਪਰ ਕਈ ਵਾਰੀ ਕੋਈ ਡਰਾਈਵਰ ਬਦਲ ਜਾਂਦਾ ਜਾਂ ਕੋਈ ਵੇਲਾ ਕੁਵੇਲਾ ਹੋ ਜਾਂਦਾ, ਕਿਉਂਕਿ ਚੌਵੀ ਘੰਟੇ ਹੀ ਚੱਲਦੇ ਆ ਵਿਚਾਰੇ, ਉਹਨਾਂ ਦੇ ਵੀ ਸਾਰੇ ਦੀ ਗੱਲ ਨਹੀਂ। ਤੇ ਆ ਸਾਡੇ ਰਾਤ ਨੂੰ ਬਣਾਈਆਂ ਸੀਗੀਆਂ ਤਾਂ ਇੰਨਾ ਕੁ ਆਹ ਗੇੜੇ ਰਹਿ ਗਏ, ਤੇ ਹੁਣ ਅਸੀਂ ਐਂ ਟਰਾਲੀਆਂ ਭਰ ਭਰ, ਐਂ ਢੇਰੀਆਂ ਲਾ ਲਾ, ਐਂ ਪੱਲੀਆਂ ਵਿਛਾ ਵਿਛਾ, ਚੱਕ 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 ਇਹਨਾਂ ਨੂੰ ਅਸੀਂ ਕਿਤੇ ਵਿਹਲੀ ਜਗ੍ਹਾ ਜਿੱਥੇ ਮੰਨ ਲਓ ਉੱਥੇ ਲਾਈ ਜਾਂਦੇ ਆ। ਬਹੁਤ ਜ਼ਿਆਦੇ ਦਿੱਕਤ ਬਾਈ ਇਸ ਨਾਲ, ਦਿੱਕਤ ਤਾਂ ਆਉਂਦੀ ਆ, ਤੁਹਾਨੂੰ ਪਤਾ ਹੀ ਆ ਬਾਈ। ਫਿਰ ਚਲੋ ਬਾਈ, ਜੇ ਕਿ ਗੱਠਾਂ ਬਣਾਉਣੀਆਂ ਹੁੰਦੀਆਂ ਤਾਂ ਬਾਈ ਸਾਥੋਂ ਕੋਲੇ ਨਹੀਂ ਆਇਆ ਗਿਆ, ਕਿਉਂਕਿ ਰਾਤ ਨੂੰ ਬਣਾਉਂਦੇ ਸੀ ਵੀਰ ਗੱਠਾਂ। ਤੇ ਆ ਵੱਢਿਆ ਵੀ ਦੇਖੋ ਕਿੱਡੇ ਸ਼ੌਂਕ ਨਾਲ ਆ ਟਾਂਗਰ ਸਾਰਾ। ਤੇ ਚਲੋ ਭਾਈ, ਮਿਹਨਤ ਹੈ, ਕਿਸਾਨ ਤਾਂ ਮਿਹਨਤ ਹੀ ਕਰ ਸਕਦਾ। ਆਪਾਂ ਤਾਂ ਮਿਹਨਤ ਕਰੀ ਜਾਂਦੇ ਹਾਂ, ਆਪੇ ਪਰਮਾਤਮਾ ਫਲ ਲਾਊਗਾ ਮਿਹਨਤ ਨੂੰ ਆਪਣੀ ਨੂੰ, ਪਰ ਆਪਾਂ ਅੱਗ ਨਹੀਂ ਲਾਉਂਦੇ ਦੋਸਤੋ। ਧੰਨਵਾਦ, ਸਤਿ ਸ਼੍ਰੀ ਅਕਾਲ।